ਸੋ ਵੀਰੇ, ਕੀ ਹਾਲ ਚਾਲ? Welcome to vlog. ਸੋ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਲੱਗੇ ਆਲੂਆਂ ਨੂੰ ਪਹਿਲੀ ਸਪਰੇਅ ਕਰਨ ਆਪਾਂ। 32 ਦਿਨ ਦੇ ਆਲੂ ਹੋ ਚੁੱਕੇ ਆ ਆਪਣੇ। ਆਲੂ ਤੁਹਾਨੂੰ ਚੈੱਕ ਕਰਾਉਂਦੇ ਆ ਤੇ ਕਿਹੜੀ ਕਿਹੜੀ ਸਪਰੇਅ ਕਰਨੀ ਆ, ਉਹ ਵੀ ਦੱਸਾਂਗੇ। ਸਾਰੀ ਵੀਡੀਓ ਦੇਖਿਓ, ਕਮੈਂਟ ਕਰਨਾ ਨਾ ਭੁੱਲਿਓ। ਆਲੂ ਚੈੱਕ ਕਰੋ ਪਹਿਲਾਂ ਆਪਣੇ, ਪੁਖਰਾਜ ਆਲੂ ਆ। ਤੇ ਅੱਜ ਲੱਗੇ ਆ ਜੀ ਆਪਾਂ ਪਹਿਲੀ ਸਪਰੇਅ ਕਰਨੇ ਨੂੰ। ਟੈਂਕੀ ਭਰ ਕੇ ਲੈ ਗਏ ਆ ਪਾਣੀ ਦੀ, ਕਿਉਂਕਿ ਆੜ ਤੋਂ ਪਾਣੀ ਨਹੀਂ ਲੈਣਾ ਕਦੀ ਵੀ ਸਪਰੇਅ ਕਰਨ ਲੱਗੇ। ਮਿੱਟੀ ਪੈਂਦੀ ਹੈ, ਮਿੱਟੀ ਨਾਲ ਦਵਾਈ ਦਾ ਅੱਧਾ ਅਸਰ ਮਿਲਦਾ ਆਪਾਂ ਨੂੰ। ਸੋ ਆਹ ਦਵਾਈਆਂ ਵੀ ਰੱਖੀਆਂ, ਤੁਹਾਨੂੰ ਚੈੱਕ ਕਰਾਉਂਗਾ ਜ਼ਰੂਰ ਜਿਹੜੀ ਜਿਹੜੀ ਪਾ ਰਹੇ ਹਾਂ ਆਪਾਂ। ਪਹਿਲਾਂ ਆਲੂ ਚੈੱਕ ਕਰੋ ਤੁਸੀਂ। ਆਲੂ ਦੀ ਕੰਡੀਸ਼ਨ। ਇਹਨੂੰ ਬਣਾਈ ਹੋ ਚੁੱਕੀ ਆ, ਬਣਾਈ ਤੋਂ ਬਾਅਦ ਇੱਕ ਪਾਣੀ ਲੱਗ ਗਿਆ ਆ। ਇਸ ਤੋਂ ਬਾਅਦ ਹੁਣ ਸਪਰੇਅ ਦੀ ਵਾਰੀ ਆ। ਸੋ ਸਪਰੇਅ ਚੈੱਕ ਕਰਾਉਣਾ ਤੁਹਾਨੂੰ ਪਹਿਲਾਂ। ਇੱਕ ਤਾਂ ਕਰਨ ਲੱਗੇ ਆਪਾਂ M45, number 2 ਕਰ ਰਹੇ ਹਾਂ ਜੀ ਥਾਇਓ 30F, ਜਿਹੜੀ ਤੇਲੇ ਵਾਸਤੇ ਹੁੰਦੀ ਆ। ਫੇਰ ਪਾਉਣੀ ਆ ਜੀ ਕੁਆਂਟਸ। ਡੋਸ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ, ਕਮੈਂਟ 'ਚ ਪਿੰਨ ਕਰ ਦੂੰਗਾ। ਆਹ ਸਟਿੱਕਰ ਆ ਜਿਹੜਾ ਲਾਸਟ ਵਿੱਚ ਪਾਉਣਾ ਬਹੁਤ ਜ਼ਰੂਰੀ ਆ। ਸੋ ਪੰਪ ਪੈਂਦੇ ਤੁਹਾਨੂੰ ਚੈੱਕ ਕਰਾਉਂਦੇ ਇੱਕ ਵਾਰੀ, ਕਿੰਨੀ ਕੁ ਫਲੋ ਤੇ ਰੱਖਣਾ ਆਪਾਂ ਪੰਪ, ਪ੍ਰੈਸ਼ਰ ਕਿੰਨਾ ਕੁ ਚਾਹੀਦਾ ਆ, ਸਾਰੀ ਜਾਣਕਾਰੀ ਤੁਹਾਨੂੰ ਮਿਲੂਗੀ। ਦੇਖਦੇ ਰਹੋ ਵੀਡੀਓ, ਲਾਸਟ ਤੱਕ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਰਨਾ ਵੀਡੀਓ ਨੂੰ ਨਾ ਭੁੱਲਿਓ। ਸੋ ਸਪਰੇਅ ਤੁਹਾਨੂੰ ਹੁੰਦੀ ਚੈੱਕ ਕਰਾਉਂਦੇ ਆ। ਪੱਤੇ ਐਨ ਗਿੱਲੇ ਚਾਹੀਦੇ ਕਰਨੇ ਸਪਰੇਅ ਨਾਲ। ਰਿਜ਼ਲਟ ਫੇਰ ਆਪਾਂ ਨੂੰ ਮਿਲੂਗਾ ਪੂਰਾ ਬਹੁਤ ਵਧੀਆ, ਜਿੰਨਾ ਚਿਰ ਪੱਤੇ ਗਿੱਲੇ ਨਹੀਂ ਹੁੰਦੇ। ਪੱਤਿਆਂ ਨਾਲ ਦਵਾਈ ਡਿੱਗਣੀ ਚਾਹੀਦੀ ਹੈ। ਦੇਖੋ ਜਿੱਦਾਂ ਆਹ ਡਿੱਗਦੀ ਪਈ ਆ। ਆਹ ਦੇਖੋ, ਦਵਾਈ ਲਟਕਦੀ ਆ ਨਾਲ, M45 ਆ ਇਹ। ਸੋ ਸਪਰੇਅ ਹੋਣ ਤੋਂ ਬਾਅਦ ਤੁਹਾਨੂੰ ਚੈੱਕ ਕਰਾਉਣਾ ਦੂਜੇ ਥਾਂ ਖੇਤ 'ਚ ਆਪਣੇ ਦੂਜੇ ਆਲੂ, ਉੱਥੇ ਇੱਕ ਸਪੈਸ਼ਲ ਦਵਾਈ ਨਾਲ ਹੋਰ ਪਾਵਾਂਗੇ। ਜਰੂਰ ਦੇਖਿਓ ਵੀਡੀਓ, ਸ਼ੇਅਰ ਕਰਨਾ ਨਾ ਭੁੱਲਿਓ। ਸੋ ਇੱਧਰ ਵੀ ਸਪਰੇਅ ਕੰਪਲੀਟ ਹੋ ਗਈ ਆ ਆਪਣੀ। So next video next spray ਕਰਾਂਗੇ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।